ਘਰ ਸੁਖ ਵਸਿਆ। ਇਸ ਪੰਕਤੀ ਤੇ ਪਹਿਰਾ ਦੇ ਕੇ ਕਥਾ ਸ਼ੁਰੂ ਆਪਾਂ ਕੀਤੀ ਹੈ ਕਿ ਜਿਨ੍ਹਾਂ ਦਾ ਅੰਦਰ ਸੁਖੀ ਹੈ ਨਾ, ਉਹਨਾਂ ਨੂੰ ਭਾਵੇਂ ਬੋਰੀ ਤੇ ਸਵਾਣ ਦਿਓ, ਉਹ ਬਾਦਸ਼ਾਹ ਏ। ਤੇ ਜਿਨ੍ਹਾਂ ਦੇ ਅੰਦਰ ਸੜੇ ਪਏ, ਭਾਵੇਂ ਸੋਨੇ ਦੀ ਕੋਠੀ 'ਚ ਪਾ ਦਿਓ, ਉਹ ਰੋਂਦੇ ਹੀ ਹੈ। ਇਹ ਗਲਤ ਫਹਿਮੀ 'ਚ ਫਸ ਗਈ ਦੁਨੀਆ ਅੱਜ, ਕਿਉਂਕਿ ਤਾਂਹ ਨੂੰ ਵੇਖਣ ਲੱਗ ਪਏ ਨਾ। ਤਾਂਹ ਨੂੰ ਵੇਖ ਕੇ ਤੁਰੋਗੇ ਤੇ ਡਿੱਗੇ ਲੈ, ਥੱਲੇ ਨੂੰ ਵੇਖ ਕੇ ਤੁਰੋਗੇ ਤੇ ਫਿਰ ਕਦੇ ਨਹੀਂ। ਮੈਂ ਇੱਥੇ ਵੇਖਦਾ ਨਾ ਛੋਟੇ ਛੋਟੇ ਬੱਚੇ ਵਿਚਾਰੇ ਝੁੱਗੀਆਂ ਵਾਲਿਆਂ ਦੇ, ਉਹਨਾਂ ਦੇ ਕੱਪੜੇ ਲੰਡੇ ਜੇ, ਕਾਲੇ ਪੀਲੇ ਲਿਬੜੇ, ਤੇ ਪ੍ਰਸ਼ਾਦ ਨੂੰ, "ਬਾਬਾ ਜੀ ਹੋਰ ਦੇ ਦਿਓ, ਹੋਰ ਦੇ ਦਿਓ।" ਉਹ ਚਾਰ ਚਾਰ ਗੇੜੇ ਆਉਂਦੇ ਐ। ਕਈ ਵਾਰੀ ਆਪਾਂ ਗੁੱਸੇ 'ਚ ਕਹਿ ਚਪੇੜ ਮਾਰੇ, ਫੇਰ ਆ ਗਿਆ। ਪਰ ਕਿਤੇ ਮਨ 'ਚ ਆਉਂਦਾ, ਨਹੀਂ ਬਾਬਾ, ਕਿਤੇ ਗੋਇੰਦਵਾਲ ਸਾਹਿਬ ਤਿੰਨ ਵਾਰੀ ਪ੍ਰਸ਼ਾਦ ਮੰਗ ਕੇ ਲਿਆ ਸੀ ਅਕਬਰ ਨੇ। ਹਿੰਦੁਸਤਾਨ ਦਾ ਬਾਦਸ਼ਾਹ ਕਹਿੰਦਾ, ਬੜਾ ਪੱਪਾ ਸਵਾਦ ਹੈ ਬਾਬਾ, ਇੱਕ ਗੱਫਾ ਹੋਰ ਦੇ। ਤੇ ਮੈਂ ਕਹਿੰਦਾ, ਨਹੀਂ ਨਹੀਂ, ਕਰਮਾਂ ਵਾਲੇ ਆ ਜਿਹੜੇ ਗਰੀਬੀ ਭਾਵੇਂ ਤਿੰਨ ਵਾਰੀ ਗੱਫਾ ਲੈਂਦੇ, ਅਸੀਂ ਤੇ ਇੰਨੇ ਕੁ ਹੰਕਾਰੇ ਗਏ, ਮਹਾਰਾਜ ਦੀ ਦੇਗ ਨੂੰ ਵੀ ਜਵਾਬ ਦੇ ਦਿੰਦੇ। ਗੋਲ ਗੱਪਿਆਂ ਵਾਲੇ ਪਾਣੀ 'ਚ ਜ਼ਹਿਰ ਪਾਇਆ ਹੋਵੇ ਨਾ ਤਾਂ ਪੀ ਲਾਂਗੇ। ਪਰ ਅੱਜ ਦੀ ਕਹਾਣੀ ਸੱਚ ਹੈ, ਜਿਸ ਚੀਜ਼ ਨੇ ਅੰਦਰ ਹਰਿਆ ਕਰਨਾ ਸੀ ਨਾ, ਉਹਨੂੰ ਬਿਲਕੁਲ ਹੀ ਛੱਡਤਾ। ਕੰਨਾਂ ਨੇ ਬਾਣੀ ਸੁਣਨੀ ਛੱਡਤੀ, ਅੱਖਾਂ ਨੇ ਦਰਸ਼ਨ ਗੁਰਦੁਆਰੇ ਦੀ ਸੰਗਤ ਵਿੱਚ ਆਉਣਾ ਛੱਡਤਾ, ਜ਼ੁਬਾਨ ਨੇ ਵਾਹਿਗੁਰੂ ਛੱਡਤਾ, ਤੇ ਫਿਰ ਬਚਾਂਗੇ ਕਿੱਦਾਂ? ਔਖਾ ਹੈ ਨਾ?